guru ਰੂਪ guru ਸਵਾਰੇ ਖਾਲਸਾ ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਆਪ ਸਭ ਦਾ ਸਵਾਗਤ ਹੈ। ਇਸ ਚੈਨਲ ਤੇ ਆਪ ਜੀ ਸ਼ਰਵਣ ਕਰ ਰਹੇ ਹੋ guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ itihas. ਪਿਛਲੇ ਅਧਿਆਏ ਦੇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ Dhaka ਤੋਂ ਬਹੁਤ ਸਾਰੀਆਂ ਸੰਗਤਾਂ ਆਈਆਂ ਨੇ ਤੇ ਅਨੇਕਾਂ ਹੀ ਜਿਹੜੇ ਮਨ ਦੇ ਸੰਸੇ ਸਨ, ਉਹਨਾਂ ਦੇ ਸ਼ੰਕੇ ਸਨ, ਉਹਨਾਂ ਨੇ ਪਾਤਸ਼ਾਹ ਜੀ ਨੂੰ ਮਿਲ ਕੇ ਦੂਰ ਕੀਤੇ ਹਨ। guru ਸਵਾਰਿਓ, ਹੁਣ guru ਪਾਤਸ਼ਾਹ ਜੀ ਨੇ ਪਟਨਾ ਸਾਹਿਬ ਜੀ ਦੀ ਧਰਤੀ ਤੋਂ ਹੋਰ ਇਲਾਕਿਆਂ ਵੱਲ ਜਾ ਕੇ sikhi ਦਾ ਪ੍ਰਚਾਰ ਕਰਨ ਦਾ ਮਨ ਬਣਾਇਆ ਹੈ। ਤੋ ਇਹ ਪ੍ਰਚਾਰ ਦੌਰਾ ਜਿਹੜਾ ਸੀ, guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ Dhaka ਵਾਲੇ ਪਾਸੇ ਨੂੰ ਜਾਣ ਦਾ ਮਨ ਬਣਾਇਆ ਹੈ, ਕਿਉਂਕਿ ਸੰਗਤਾਂ ਨੇ ਵੀ ਆਪ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਇਲਾਕੇ ਦੇ ਵਿੱਚ ਆਪ ਜੀ ਆਪ ਚੱਲ ਕੇ ਆਓ, ਬਹੁਤ ਸਾਰੀਆਂ ਸੰਗਤਾਂ ਆਪ ਜੀ ਦੀ ਉਡੀਕ ਕਰ ਰਹੀਆਂ ਨੇ। ਸੋ ਪਾਤਸ਼ਾਹ ਜੀ ਫਿਰ ਪਟਨਾ ਸਾਹਿਬ ਜੀ ਦੀ ਧਰਤੀ ਤੋਂ ਚੱਲੇ ਨੇ। ਪਟਨਾ ਸਾਹਿਬ ਜੀ ਦੀ ਧਰਤੀ ਦੇ ਉੱਤੇ ਹੀ guru ਸਵਾਰਿਓ ਅਨੇਕਾਂ ਸੰਗਤਾਂ ਜੁੜੀਆਂ ਤੇ ਉਹਨਾਂ ਦੇ ਵਿੱਚ ਜਦੋਂ ਉਸ ਇਲਾਕੇ ਦਾ ਨਵਾਬ ਰਹੀਮ ਬਖਸ਼ ਜਦੋਂ ਆਉਣਾ ਸ਼ੁਰੂ ਹੋਇਆ ਏ, ਤਾਂ ਉਹਦੇ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਵੱਡੇ ਅਹਿਲਕਾਰ ਸਨ ਉਸ ਸਮੇਂ ਦੇ, ਉਹ guru ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਏ ਨੇ। ਸੋ ਨਵਾਬ ਰਹੀਮ ਬਖਸ਼ ਨੇ guru ਪਾਤਸ਼ਾਹ ਜੀ ਦੇ ਨਾਮ ਬਹੁਤ ਸਾਰੀ ਉੱਥੋਂ ਦੀ ਆਪਣੀ ਜਗੀਰ ਜਿਹੜੀ ਸੀ ਉਹ ਲਵਾਈ ਹੈ। ਪਟਨਾ ਸਾਹਿਬ ਵਿਖੇ ਹੀ ਇੱਕ ਵੱਡਾ ਗੁਰਦੁਆਰਾ, ਜਿਸ ਨੂੰ ਅਸੀਂ ਹਰਿਮੰਦਰ ਆਖਦੇ ਹਾਂ, ਉਸ ਦੀ ਉਸਾਰੀ ਵੀ ਆਰੰਭ guru ਪਾਤਸ਼ਾਹ ਜੀ ਨੇ ਉੱਥੇ ਕਰਵਾਈ ਹੈ। ਸੋ ਸਸਰਾਮ ਦਾ ਜਿਹੜਾ ਨਵਾਬ ਸੀ, ਉਸਨੇ guru ਪਾਤਸ਼ਾਹ ਜੀ ਦੇ ਨਾਂ 52 ਵਿਘੇ ਜਿਹੜੀ ਜ਼ਮੀਨ ਸੀ, ਉਦੋਂ guru ਪਾਤਸ਼ਾਹ ਜੀ ਦੇ ਨਾਮ ਲਗਵਾਈ ਹੈ, ਤਾਂ ਕਿ ਜੋ ਵੀ ਉਸ ਜਗੀਰ ਦੀ ਆਮਦਨ ਹੈ, ਉਹਦੇ ਨਾਲ ਲੰਗਰ ਚੱਲਦੇ ਰਹਿਣ, ਕਿਸੇ ਪ੍ਰਕਾਰ ਦੀ ਸੰਗਤਾਂ ਨੂੰ ਕੋਈ ਵੀ ਥੋੜ ਮਹਿਸੂਸ ਨਾ ਹੋਵੇ। ਸੋ ਨਾਲ ਹੀ ਜਿਹੜਾ ਹੈ ਉਹ ਸਸਰਾਮ ਦੇ ਨਵਾਬ ਨੇ ਤੇ ਪਟਨੇ ਦੇ ਨਵਾਬ ਨੇ, ਦੋਵਾਂ ਨੇ ਇੱਕ ਉਸ ਸਮੇਂ ਆਪਣੇ ਜਿਹੜੇ ਅਹਿਲਕਾਰ ਸਨ, ਅਧਿਕਾਰੀ ਸਨ, ਉਹਨਾਂ ਨੂੰ ਇੱਕ ਹੁਕਮ ਜਾਰੀ ਕੀਤਾ ਹੈ ਕਿ ਅਗਰ guru ਸਾਹਿਬ ਜੀ ਚਾਹਣ ਤਾਂ ਆਪਣੀ ਸੰਗਤ ਦੇ ਵਿੱਚੋਂ ਕਿਸੇ ਦੀ ਡਿਊਟੀ ਲਗਾ ਕੇ ਤਾਂ ਜਿਹੜੇ ਪਟਨੇ ਦੀ ਜਿਹੜੀ ਚੁੰਗੀ ਹੈ ਉਹਦਾ ਮਸੂਲ ਉਗਰਾਹ ਸਕਦੇ ਨੇ, ਤਾਂ ਕਿ ਉਹ ਪੈਸਾ ਸਾਰੇ ਦਾ ਸਾਰਾ ਜਿਹੜਾ ਏ ਉਹ guru ਕੀਆਂ ਸੰਗਤਾਂ ਵਾਸਤੇ, guru ਕੇ ਦਰਬਾਰਾਂ ਵਾਸਤੇ ਵਰਤਿਆ ਜਾ ਸਕੇ। ਉਸ ਸਮੇਂ ਦੇ ਮਿਲਦੇ ਹਵਾਲਿਆਂ ਅਨੁਸਾਰ ਦੋ ਦਮੜੀ ਉਸ ਗੱਡੇ ਦੇ ਉੱਤੇ ਮਹਿਸੂਲ ਲੱਗਦਾ ਸੀ, ਜਿਸ ਦੇ ਵਿੱਚ ਅੰਨ, ਘਿਓ ਤੇ ਮਸਾਲਾ, ਤੇ ਇੱਕ ਦਮੜੀ ਉਸ ਗੱਡੇ ਨੂੰ ਮਹਿਸੂਲ ਲੱਗਦਾ ਸੀ ਜਿਸ ਉੱਤੇ ਕੱਪੜੇ ਤੇ ਹੋਰ ਇਸ ਤਰ੍ਹਾਂ ਦਾ ਸਮਾਨ ਲੱਦਿਆ ਹੋਵੇ। ਸੋ ਇਹ ਸਾਰੇ ਦੇ ਸਾਰੀ ਚੁੰਗੀ ਜਾਂ ਮਹਿਸੂਲ ਉਗਰਾਉਣ ਦਾ ਹੁਕਮ ਜਿਹੜਾ ਸੀ, ਉਹ ਹੁਕਮ ਆਪਣੇ ਅਧਿਕਾਰੀਆਂ ਨੂੰ ਨਵਾਬਾਂ ਨੇ ਜਾਰੀ ਕੀਤਾ ਹੈ, ਤਾਂ ਕਿ ਇਹ ਸਾਰੀ ਮਾਇਆ ਜਿਹੜੀ ਹੈ ਗੁਰੂ ਕੀ ਸੰਗਤ ਦੇ ਕਾਰਜਾਂ ਵਾਸਤੇ ਜਾਂ ਗੁਰੂ ਦਰਬਾਰਾਂ ਵਾਸਤੇ ਜਾਵੇ। ਸੋ ਇੰਜ ਹੋਰ ਵੀ ਜਿਹੜੀ ਸੰਗਤ ਸੀ ਬਹੁਤ ਸਾਰੀ, ਉਹ ਉੱਥੇ ਗੁਰੂ ਦਰਬਾਰਾਂ ਦੇ ਵਿੱਚ ਹਾਜ਼ਰੀ ਭਰਨ ਲੱਗ ਪਈ ਸੀ। ਪਰ ਗੁਰੂ ਪਾਤਸ਼ਾਹ ਜੀ ਨੇ ਕੁਝ ਮੋਹਰੀ ਸਿੱਖਾਂ ਦੀ ਜਿਹੜੀ ਉਸ ਸਮੇਂ ਡਿਊਟੀ ਲਗਾ ਕੇ ਤੇ ਬਾਕੀ ਸਿੱਖਾਂ ਨੂੰ ਨਾਲ ਲੈ ਕੇ, ਜਿਨ੍ਹਾਂ 'ਚ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਆਦਿਕ ਮੋਹਰੀ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਫਿਰ ਢਾਕੇ ਦੀ ਸੰਗਤ ਵੱਲ ਜਾਣ ਨੂੰ ਚੱਲ ਪਏ ਨੇ। ਸੋ ਗੁਰੂ ਪਾਤਸ਼ਾਹ ਜੀ ਅਕਤੂਬਰ 1666 ਨੂੰ ਇੱਥੋਂ ਚੱਲੇ ਨੇ ਤੇ ਇਹਨਾਂ ਦੇ ਨਾਲ, ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ ਹੈ ਕਿ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਬਾਬਾ ਗੁਰਦਿੱਤਾ ਜੀ ਤੇ ਜਿਹੜੇ ਕੀਰਤਨ ਕਰਨ ਵਾਲੇ ਸਿੰਘ ਸਨ, ਉਹ ਪਾਤਸ਼ਾਹ ਜੀ ਦੇ ਨਾਲ ਚੱਲੇ ਨੇ। ਤੋ ਸਭ ਤੋਂ ਪਹਿਲਾਂ ਪਾਤਸ਼ਾਹ ਜੀ ਨੇ ਇੱਥੋਂ ਚੱਲ ਕੇ ਤੋ ਇੱਕ ਇਲਾਕਾ ਆਉਂਦਾ ਹੈ ਫਤੂਆ, ਪਾਤਸ਼ਾਹ ਜੀ ਉੱਥੇ ਜਾ ਕੇ ਠਹਿਰੇ। ਫਤੂਏ ਤੋਂ ਫਿਰ ਪਾਤਸ਼ਾਹ ਜੀ ਬੜਗਾਂਵ ਪਹੁੰਚੇ ਨੇ। ਇੱਥੇ ਵੀ ਪਾਤਸ਼ਾਹ ਜੀ ਦੇ ਜਿੱਥੇ ਚਰਨ ਪਾਏ ਨੇ, ਉੱਥੇ ਗੁਰੂ ਪਾਤਸ਼ਾਹ ਜੀ ਦੀ ਯਾਦ ਬਣੀ ਹੋਈ ਹੈ, ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਬੜਗਾਂਵ ਵੀ ਗੰਗਾ ਦੇ ਕਿਨਾਰੇ ਦੇ ਉੱਤੇ ਇਹ ਨਗਰ ਆ ਜਿੱਥੇ ਪਾਤਸ਼ਾਹ ਦੀ ਯਾਦ ਬਣੀ ਹੈ। ਉੱਥੇ ਦੋ ਗੁਰਦੁਆਰਾ ਸਾਹਿਬ ਨੇ, ਇੱਕ ਨੂੰ ਛੋਟੀ ਸੰਗਤ ਤੇ ਇੱਕ ਨੂੰ ਬੜੀ ਸੰਗਤ ਕਿਹਾ ਜਾਂਦਾ ਹੈ। ਤੋ ਪਾਤਸ਼ਾਹ ਜੀ ਨੇ ਇੱਥੋਂ ਹੀ ਇੱਕ ਹੁਕਮਨਾਮਾ ਜਿਹੜਾ ਸੀ, ਉਹ ਪਟਨੇ ਦੀ ਸੰਗਤ ਦੇ ਨਾਵੇਂ ਲਿਖਿਆ ਸੀ, ਤਾਂ ਕਿ ਪਰਿਵਾਰ ਦਾ ਪੂਰਾ ਪੂਰਾ ਜਿਹੜਾ ਉਹ ਧਿਆਨ ਰੱਖਿਆ ਜਾਵੇ। ਇੱਥੋਂ ਪਾਤਸ਼ਾਹ ਜੀ ਨੇ ਅਗਲਾ ਟਿਕਾਣਾ ਕੀਤਾ ਹੈ ਮੁੰਗੇਰ ਦੇ ਵਿੱਚ। ਤਾਂ ਉੱਥੇ ਇੱਕ ਬਹੁਤ ਹੀ ਜਿਸ ਦਾ ਇਲਾਕੇ ਦੇ ਵਿੱਚ ਮਾਣ ਤਾਣ ਸੀ, ਬਾਵਾ ਪਰਦੇਸੀ ਨਾਮ ਕਰਕੇ itihas ਵਿੱਚ ਉਸ ਦਾ ਜ਼ਿਕਰ ਆਉਂਦਾ ਹੈ ਕਿ ਬਹੁਤ ਸਾਰੇ ਲੋਕ ਉਹਦੇ ਨਾਲ ਜੁੜੇ ਹੋਏ ਸਨ। ਉਸਨੇ ਵੀ ਗੁਰੂ ਪਾਤਸ਼ਾਹ ਜੀ ਦੇ ਜਦੋਂ ਚਰਨ ਪਰਸੇ ਨੇ, ਪਾਤਸ਼ਾਹ ਜੀ ਦੇ ਨਾਲ ਜਦੋਂ ਵਿਚਾਰ ਕੀਤੀ ਹੈ, ਤਾਂ ਜਿਹੜੇ ਪਹਿਲਾਂ ਉਹ ਕਰਮ ਕਰਦਾ ਸੀ, ਕਰਮ ਕਾਂਡ ਕਰਦਾ ਸੀ, ਉਹਨਾਂ ਨੂੰ ਛੱਡ ਕੇ ਪਾਤਸ਼ਾਹ ਜੀ ਦੀ ਚਰਨ ਪਹੁਲ ਲਈ ਹੈ ਤੇ ਬਹੁਤ ਵੱਡੀ ਸੰਗਤ ਬਾਹਮਣਾਂ ਦੀ ਇਹਦੇ ਨਾਲ ਸੀ, ਜਿਨ੍ਹਾਂ ਨੇ ਉਸ ਸਮੇਂ ਫਿਰ ਆਪਣੇ ਕਰਮ ਕਾਂਡ ਛੱਡ ਕੇ ਪਾਤਸ਼ਾਹ ਜੀ ਪਾਸੋਂ ਚਰਨ ਪਹੁਲ ਲੈ ਕੇ ਸਿੱਖ ਬਣੇ। ਪਾਤਸ਼ਾਹ ਜੀ ਮੁੰਗੇਰ ਦੀ ਜਿਸ ਧਰਤੀ ਤੇ ਬੈਠੇ ਨੇ, ਉੱਥੇ ਇੱਕ ਪਿੱਪਲ ਦਾ ਬਹੁਤ ਵੱਡਾ ਦਰਖਤ ਸੀ ਤੇ ਉਸ ਸਥਾਨ ਨੂੰ ਹੁਣ ਜਿਹੜਾ ਹੈ, ਜਿਹੜਾ ਅਸਥਾਨ ਉੱਥੇ ਬਣਿਆ ਹੋਇਆ ਹੈ, ਉਹਦਾ ਨਾਂ ਉੱਥੇ ਹੁਣ ਪਿੱਪਲ ਪਾਤੇ ਪੱਕੀ ਸੰਗਤ ਮੁੰਗੇਰ ਕਰਕੇ ਜਾਣਿਆ ਜਾਂਦਾ ਹੈ। ਦੋਵੇਂ ਟਾਈਮ ਉੱਥੇ ਕੀਰਤਨ ਹੁੰਦਾ ਹੈ ਤੇ ਗੁਰੂ ਕੇ ਲੰਗਰ ਚੱਲਦੇ ਨੇ। ਇੰਜ ਪਾਤਸ਼ਾਹ ਜੀ ਫਿਰ ਮੁੰਗੇਰ ਤੋਂ ਅੱਗੇ ਸਾਹਿਬਗੰਜ, ਭਾਗਲਪੁਰ ਤੋਂ ਹੁੰਦੇ ਹੋਏ ਪਾਤਸ਼ਾਹ ਜੀ ਰਾਜ ਮਹਿਲ ਨਹੀਂ ਪਹੁੰਚੇ। ਰਾਜ ਮਹਿਲ ਇੱਕ ਵੱਡਾ ਇਲਾਕਾ ਸੀ। ਗੁਰੂ ਪਾਤਸ਼ਾਹ ਜੀ ਨੂੰ ਜਦੋਂ ਪਤਾ ਲੱਗਾ ਹੈ ਕਿ ਸਾਡੇ ਆਉਣ ਦਾ ਜਦੋਂ ਇਸ ਇਲਾਕੇ ਦੀ ਸੰਗਤ ਨੂੰ ਪਤਾ ਲੱਗਾ ਹੈ, ਤਾਂ ਕੁਝ ਮੋਹਤਬਰਾਂ ਨੇ ਇਸ ਇਲਾਕੇ ਦੇ ਵਿੱਚੋਂ ਵੱਡੀ ਉਗਰਾਹੀ ਕਰਨੀ ਸ਼ੁਰੂ ਕਰ ਦਿੱਤੀ ਹੈ। ਪਾਤਸ਼ਾਹ ਜੀ ਨੂੰ ਇਹ ਕਰਮ ਚੰਗਾ ਨਹੀਂ ਲੱਗਿਆ ਕਿ ਘਰ ਘਰ ਜਾ ਕੇ ਇੱਕ ਵੱਡੀ ਉਗਰਾਹੀ ਕੀਤੀ ਜਾਵੇ, ਤੇ ਉਹ ਵੀ ਉਗਰਾਹੀ ਜਿਹੜੀ ਉਹ ਇੱਕ ਤਰ੍ਹਾਂ ਨਾਲ ਜਿਵੇਂ ਜ਼ੋਰ ਜ਼ਬਰਦਸਤੀ ਹੁੰਦੀ ਹੈ ਕਿ ਪੱਕਾ ਹੀ ਹਰ ਘਰ ਦੇ ਕੋਲੋਂ ਪੱਕੀ ਹੀ ਰਕਮ ਜਿਹੜੀ ਆ ਉਹ ਲਈ ਜਾਵੇ ਕਿ ਇੰਨੀ ਰਕਮ ਲੈਣੀ ਹੀ ਲੈਣੀ ਹੈ। ਸੋ ਪਾਤਸ਼ਾਹ ਜੀ ਉਸ ਨਗਰ ਦੇ ਵਿੱਚ ਨਹੀਂ ਪਹੁੰਚੇ। ਜਦੋਂ ਉਸ ਨਗਰ ਦੀ ਸੰਗਤ ਨੂੰ ਪਤਾ ਲੱਗਾ ਹੈ ਕਿ ਗੁਰੂ ਪਾਤਸ਼ਾਹ ਜੀ ਸਾਡੇ ਨਗਰ ਦੇ ਵਿੱਚ ਨਹੀਂ ਆ ਰਹੇ, ਤਾਂ ਉਹਨਾਂ ਨੂੰ ਮਨ ਨੂੰ ਬੜਾ ਅਫਸੋਸ ਹੋਇਆ ਏ। ਤਾਂ ਉਹ ਫਿਰ ਜਿੱਥੇ ਗੁਰੂ ਪਾਤਸ਼ਾਹ ਜੀ ਬਾਹਰੋਂ ਬਾਹਰ ਚੱਲੇ ਸੀ, ਅੱਗੇ ਆ ਕੇ ਪਾਤਸ਼ਾਹ ਜੀ ਨੂੰ ਮਿਲੇ ਨੇ। ਮਹਿਮਾ ਪ੍ਰਕਾਸ਼ ਦੇ ਵਿੱਚ ਇਸ ਘਟਨਾ ਦਾ ਖਾਸ ਤੌਰ ਤੇ ਜ਼ਿਕਰ ਮਿਲਦਾ ਹੈ। ਮਹਿਮਾ ਪ੍ਰਕਾਸ਼ ਵਿੱਚ ਦਾ ਲਿਖਾਰੀ ਲਿਖਦਾ ਹੈ, ਨਹੀਂ ਗੁਰ ਨਗਰ ਗਏ ਗੁਰ ਅੰਤਰਜਾਮੀ, ਤਹਾਂ ਪੂਜਾ ਇਕੱਤਰ ਕਰਨ ਲੱਗੇ ਸਿੱਖ। ਨਹੀਂ ਪਹੁੰਚੇ ਤਰੁਤ ਮਾਇਆ ਰਸ ਪਾਗੇ, ਤਿਨ ਕੋ ਤਜ ਪ੍ਰਭ ਆਗੇ ਗਏ। ਪਾਤਸ਼ਾਹ ਜੀ ਉੱਥੋਂ ਉਸ ਨਗਰ ਰਾਜ ਮਹਿਲ ਦੇ ਵਿੱਚ ਨਹੀਂ ਗਏ ਤੇ ਸੰਗਤ ਫਿਰ ਜਿਹੜੀ ਸੀ ਉਹ ਸਾਰੇ ਗੁਰੂ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਉਸ ਨਗਰ ਤੋਂ ਬਾਹਰ-ਬਾਹਰ ਪਹੁੰਚੀ ਹੈ ਤੇ ਉਹਨਾਂ ਨੇ ਪਾਤਸ਼ਾਹ ਜੀ ਅੱਗੇ ਪਛਤਾਵਾ ਕੀਤਾ ਹੈ। ਗੁਰੂ ਕੀਆਂ ਸੰਗਤਾਂ ਦੀ ਉੱਥੇ ਉਹਨਾਂ ਨੇ ਸੇਵਾ ਕੀਤੀ ਹੈ। ਜਿੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਪਹੁੰਚੇ, ਉਸ ਜਗ੍ਹਾ ਤੇ ਵੀ ਗੁਰੂ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੋ ਇਸ ਗੁਰਦੁਆਰੇ ਨੂੰ ਵੀ ਉੱਥੇ, ਜਿੱਥੇ ਪਾਤਸ਼ਾਹ ਜੀ ਬੈਠੇ ਸਨ ਤੇ ਉੱਥੇ ਪਾਤਸ਼ਾਹ ਜੀ ਇੱਕ ਪੱਥਰ ਦੀ ਸਿਲਾ ਦੇ ਉੱਤੇ ਬੈਠੇ ਸਨ ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ, ਉਹ ਸਿਲਾ ਵੀ ਅੱਜ ਉੱਥੇ ਆ। ਤੇ ਉੱਥੋਂ ਦੇ ਗੁਰਦੁਆਰੇ ਦੇ ਨਾਂ ਦੇ ਉੱਤੇ ਜਿਹੜਾ ਉੱਥੋਂ ਦਾ ਰਾਜਾ ਸੀ, ਉਹਨੇ ਉਸ ਸਮੇਂ 15,000 ਵਿੱਘੇ ਜ਼ਮੀਨ ਜਿਹੜੀ ਉਸ ਸਮੇਂ ਲਿਖਾਈ ਸੀ, ਜਿਹੜਾ ਸਰਕਾਰੀ ਕਾਗਜ਼ਾਂ ਦੇ ਵਿੱਚ ਅੱਜ ਵੀ ਇਸ ਗੱਲ ਦਾ ਹਵਾਲਾ ਮਿਲਦਾ ਹੈ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਫਿਰ ਇੱਥੋਂ ਚੱਲ ਕੇ ਅੱਗੇ ਮਹਿਲਗਾਂਵ, ਕੁੰਤਲ ਨਗਰ ਤੇ ਮਾਲਦਾ ਪਹੁੰਚੇ ਨੇ। ਮਾਲਦਾ ਦਾ ਨਗਰ ਇੱਕ ਐਸਾ ਨਗਰ ਸੀ ਜਿੱਥੇ ਹੀਰਿਆਂ ਦੇ ਬਹੁਤ ਵੱਡੇ ਵਪਾਰੀ ਰਹਿੰਦੇ ਸਨ, ਜਿਨ੍ਹਾਂ ਵਿੱਚ ਸਿੱਖ ਵੀ ਵੱਡੀ ਗਿਣਤੀ ਵਿੱਚ ਸਨ। ਉਹਨਾਂ ਵਿੱਚੋਂ ਵੀ ਬਹੁਤੇ ਹੀਰਿਆਂ ਦਾ ਵਪਾਰ ਕਰਦੇ ਸਨ। ਸੋ ਬਹੁਤ ਸਾਰੇ ਸਿੱਖ ਇੱਥੇ ਪਾਤਸ਼ਾਹ ਜੀ ਦੇ ਚਰਨ ਪਰਸਣ ਵਾਸਤੇ ਆਏ। ਉਹਨਾਂ ਨੇ ਹੀਰੇ ਜਵਾਹਰਾਤ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟ ਕੀਤੇ ਨੇ। ਸੋ ਇਸੇ ਹੀ ਇਲਾਕੇ ਦੇ ਵਿੱਚ ਇੱਕ ਮੁਹੱਲਾ ਸੀ ਜਿੱਥੇ ਰੇਸ਼ਮ ਜਿਹੜਾ ਸੀ ਉੱਥੇ ਬੁਣਾਈ ਕੀਤੀ ਜਾਂਦੀ ਸੀ, ਰੇਸ਼ਮ ਦਾ ਕੱਪੜਾ ਤਿਆਰ ਕੀਤਾ ਜਾਂਦਾ ਸੀ। ਤਾਂ ਬਹੁਤ ਸਾਰੇ ਉਹਨਾਂ ਦੇ ਵਿੱਚੋਂ ਵੀ ਸਿੱਖ ਜਿਹੜੇ ਨੇ, ਉਹ ਗੁਰੂ ਕੇ ਸਿੱਖਾਂ ਵਾਸਤੇ, ਗੁਰੂ ਸਾਹਿਬ ਵਾਸਤੇ ਰੇਸ਼ਮ ਲੈ ਕੇ ਪਹੁੰਚੇ ਨੇ, ਤਾਂ ਕਿ ਉਹਨਾਂ ਦੇ ਬਸਤਰ ਬਣਾ ਕੇ ਗੁਰੂ ਕੀਆਂ ਸੰਗਤਾਂ, ਗੁਰੂ ਕੇ ਸਿੱਖ ਤੇ ਗੁਰੂ ਸਾਹਿਬ ਜੀ ਉੱਥੇ ਉਹਨਾਂ ਨੂੰ ਪਹਿਨਣ। ਪਾਤਸ਼ਾਹ ਜੀ ਇਸ ਇਲਾਕੇ ਦੇ ਵਿੱਚ ਤਕਰੀਬਨ 5 ਕੁ ਦਿਨ ਰਹੇ ਨੇ ਤੇ ਇੱਥੇ ਵੀ ਗੁਰੂ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਔਰ ਜਿਸ ਇਲਾਕੇ ਦੇ ਵਿੱਚ ਆਪ ਜੀ ਰਹੇ, ਉੱਥੇ ਮਾਲਦਾ ਦੇ, ਉੱਥੇ ਕਬਰਾਂ ਦੀ ਪੂਜਾ ਵੀ ਹੁੰਦੀ ਸੀ। ਬੇਸ਼ੱਕ ਸਿੱਖ ਜਿਹੜੇ ਉਹਨਾਂ ਕਬਰਾਂ ਤੇ ਜਾ ਕੇ ਪੂਜਾ ਨਹੀਂ ਸਨ ਕਰਦੇ, ਪਰ ਉਹਨਾਂ ਦੀ ਕਈ ਵਾਰ ਵਿਚਾਰ ਤਕਰਾਰ ਉਹਨਾਂ ਕਬਰ ਪੂਜਕਾਂ ਦੇ ਨਾਲ ਹੋ ਜਾਂਦੀ ਸੀ। ਕਬਰ ਪੂਜਕ ਚਾਹੁੰਦੇ ਸਨ ਕਿ ਉਹ sikhi ਛੱਡ ਕੇ ਤੇ ਕਬਰਾਂ ਨੂੰ ਪੂਜਣ, ਜਦੋਂ ਕਿ ਸਿੱਖ ਚਾਹੁੰਦੇ ਸੀ ਕਿ ਉਹ ਕਬਰਾਂ ਨੂੰ ਛੱਡ ਕੇ ਤੇ ਅਕਾਲ ਪੁਰਖ ਦਾ ਧਿਆਨ ਧਰ ਕੇ ਅਕਾਲ ਪੁਰਖ ਦੀ ਪੂਜਾ ਕਰਿਆ ਕਰਨ। ਉੱਥੋਂ ਦਾ ਇੱਕ ਪਿੰਡ ਸੀ ਜਿਹਨੂੰ ਪੰਡੂਆ ਗਾਂਵ ਕਹਿੰਦੇ ਸੀ। ਉੱਥੇ ਕਿਸੇ ਮਖਦੂਮ ਦੀ ਕਬਰ ਸੀ, ਉਹਦੀ ਪੂਜਾ ਹੁੰਦੀ ਸੀ। ਪਾਤਸ਼ਾਹ ਜੀ ਉਸ ਜਗ੍ਹਾ ਦੇ ਉੱਤੇ ਪਹੁੰਚੇ ਨੇ ਤੇ ਉਹਨਾਂ ਨੂੰ ਸਮਝਾਉਣਾ ਕੀਤਾ ਹੈ ਕਿ ਕਬਰ ਦੀ ਪੂਜਾ ਕਰਨ ਦੇ ਨਾਲ ਕਿਸੇ ਤਰ੍ਹਾਂ ਦੀ ਪ੍ਰਾਪਤੀ ਵੀ ਨਹੀਂ ਹੁੰਦੀ। ਤੁਸੀਂ ਪੂਜਣਾ ਹੈ ਤਾਂ ਉਸ ਅਕਾਲ ਪੁਰਖ ਨੂੰ ਪੂਜੋ। ਇਹ ਕਬਰਾਂ ਤਾਂ ਇੱਕ ਤਰ੍ਹਾਂ ਸਾਡੇ ਵਾਸਤੇ ਸੰਕੇਤਕ ਰੂਪ ਸਨ ਕਿ ਕਿਸੇ ਦਿਨ ਜਦੋਂ ਇਨਸਾਨ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਇਸ ਤਰ੍ਹਾਂ ਧਰਤੀ ਤੇ ਪਿਆ ਹੁੰਦਾ ਹੈ ਜਿਸ ਤਰ੍ਹਾਂ ਤੁਸੀਂ ਮਿੱਟੀ ਦੀ ਇੱਕ ਕਬਰ ਬਣਾਈ ਹੈ। ਇਸ ਤੋਂ ਅਸੀਂ ਇਹ ਜਿਹੜਾ ਸੀ ਭਾਵ ਲੈਣਾ ਸੀ ਕਿ ਆਖਰ ਇੱਕ ਦਿਨ ਅਸੀਂ ਮਿੱਟੀ ਹੋ ਜਾਣਾ ਹੈ, ਇਸ ਸੰਸਾਰ ਤੋਂ ਸਾਡੀ ਦੇਹ ਬਿਨਸ ਜਾਣੀ ਹੈ ਤੇ ਅਸੀਂ ਉਹਨੂੰ ਮਿੱਟੀ ਰੂਪ ਦੇ ਵਿੱਚ ਕਬਰ ਬਣਾ ਕੇ ਪੂਜਣ ਲੱਗ ਪਏ ਹਾਂ। ਇਹ ਪਰਮਾਤਮਾ ਦੀ ਭਗਤੀ ਨਹੀਂ ਹੈ, ਬਲਕਿ ਅਸਲ ਭਗਤੀ ਉਸ ਦੇ ਗੁਣ ਗਾਉਣੇ ਹਨ। ਇੰਜ ਪਾਤਸ਼ਾਹ ਜੀ ਨੇ ਉੱਥੋਂ ਦੇ ਕਬਰ ਪੂਜਕਾਂ ਨੂੰ ਕਬਰ ਪੂਜਾ ਤੋਂ ਹਟਾ ਕੇ sikhi ਵਾਲੇ ਪਾਸੇ ਜੋੜਿਆ ਹੈ। ਤੋ ਇਸ ਤੋਂ ਅਗਾਂਹ ਪਾਤਸ਼ਾਹ ਜੀ ਨੇ ਆਪਣਾ ਸਫ਼ਰ ਜਾਰੀ ਰੱਖਿਆ ਹੈ, ਜਿਸ ਦਾ ਜ਼ਿਕਰ ਅਸੀਂ ਅਗਲੇ ਅਧਿਆਏ ਦੇ ਵਿੱਚ ਕਰਾਂਗੇ, ਕਿਉਂਕਿ Dhaka ਵੱਲ ਜਾਂਦਿਆਂ ਹੋਇਆਂ ਪਾਤਸ਼ਾਹ ਜੀ ਰਸਤੇ ਦੇ ਵਿੱਚ ਅਨੇਕਾਂ ਜਗ੍ਹਾ ਸੰਗਤਾਂ ਥਾਪਦੇ ਥਾਪਦੇ ਗਏ ਨੇ, ਜਿੱਥੇ ਜਿੱਥੇ ਗੁਰੂ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਗੁਰੂ ਅਸਥਾਨ ਬਣੇ ਹੋਏ ਨੇ, ਜਿਨ੍ਹਾਂ ਦਾ ਜ਼ਿਕਰ ਅਸੀਂ 2 ਦਿਨ ਬਾਅਦ ਅਗਲੇ ਅਧਿਆਏ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਗੁਰੂ ਸਵਾਰਿਓ, ਆਖਰ ਦੇ ਵਿੱਚ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਤਾਂ ਕਿ ਜਦੋਂ ਵੀ ਕਦੇ ਅਗਾਂਹ ਵੀ ਲੋੜ ਪਵੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਜੀਵਨ itihas ਦੀ ਕੋਈ ਘਟਨਾ ਨੂੰ ਸਮਝਣ ਵਾਸਤੇ, ਸੁਣਨ ਵਾਸਤੇ, ਤਾਂ ਤੁਸੀਂ ਇਹਦੇ ਵਿੱਚੋਂ ਜਦੋਂ ਮਰਜ਼ੀ ਉਹਨਾਂ ਦਾ ਜੀਵਨ itihas ਸੁਣ ਸਕੋ। 2 ਦਿਨ ਬਾਅਦ ਦੂਸਰਾ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।